ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਘੜੀਆ ਸਭੇ ਗੋਪੀਆ, ਪਹਿਰ ਕੰਨ ਗੋਪਾਲ। ਗਹਿਣੇ ਪਉਣ ਪਾਣੀ ਬੈਸੰਤਰ, ਚੰਦ ਸੂਰਜ ਅਵਤਾਰ। ਸਗਲੀ ਧਰਤੀ ਮਾਲ ਧਨ, ਵਰਤਣ ਸਰਬ ਜੰਜਾਲ। ਨਾਨਕ ਮੁਸੈ ਗਿਆਨ ਵਿਹੂਣੀ, ਖਾਇ ਗਿਆ ਜਮ ਕਾਲ। ਸਗਲੀ ਧਰਤੀ ਮਾਲ ਧਨ, ਵਰਤਣ ਸਰਬ ਜੰਜਾਲ। ਨਾਨਕ ਮੁਸੈ ਗਿਆਨ ਵਿਹੂਣੀ, ਖਾਇ ਗਿਆ ਜਮ ਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲਿਓ ਜੋ ਸਤਿਗੁਰੂ ਦੀ ਪਾਵਨ ਹਜ਼ੂਰੀ ਦੇ ਅੰਦਰ ਸੱਜ ਬੈਠ ਕੇ ਹਾਜ਼ਰੀਆਂ ਲਵਾ ਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਗੁਰੂ ਕਿਰਪਾ ਦੇ ਨਾਲ ਆਸਾ ਕੀ ਵਾਰ ਗੁਰਬਾਣੀ ਦੀ ਲੜੀਵਾਰ ਕਥਾ ਜੋ ਚੱਲ ਰਹੀ ਹੈ, ਸੋ ਆਪ ਸੰਗਤ ਨੇ ਪਿਛਲੇ ਦੀਵਾਨਾਂ ਦੇ ਅੰਦਰ ਚਾਰ ਪੌੜੀਆਂ ਦੀ ਸ਼ਲੋਕਾਂ ਸਮੇਤ ਕਥਾ ਸਰਵਣ ਕੀਤੀ ਅਤੇ ਪੰਜਵੇਂ ਪੌੜੀ ਦੇ ਨਾਲ ਜੋ ਸ਼ਲੋਕ ਆਏ ਨੇ ਉਸ ਦਾ ਪਾਠ ਸਰਵਣ ਕੀਤਾ। ਕੱਲ੍ਹ ਦੇ ਦੀਵਾਨਾਂ ਦੇ ਅੰਦਰ ਵਿਚਾਰ ਕੀਤੀ ਸੀ ਕਿ ਇੱਕ ਸ਼ਬਦ ਹੈ ਨਦਰ। ਨਦਰ ਦਾ ਅਰਥ ਹੈ ਕਿਰਪਾ, ਦਇਆ, ਰਹਿਮਤ। ਸਤਿਗੁਰੂ ਸਾਹਿਬ ਜੀਆਂ ਦੀ ਜੇ ਨਦਰ ਹੋ ਜਾਵੇ, ਜੇ ਗੁਰੂ ਸਾਹਿਬ ਜੀਆਂ ਦੀ ਕਿਰਪਾ ਹੋ ਜਾਵੇ, ਜੇ ਗੁਰੂ ਸਾਹਿਬ ਜੀਆਂ ਦੀ ਰਹਿਮਤ ਹੋ ਜਾਵੇ, ਤੇ ਗੁਰੂ ਸਾਹਿਬ ਜੀਆਂ ਦੀ ਕਿਰਪਾ ਦੇ ਨਾਲ ਉਹ ਜਿਹੜਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਅਦੁੱਤੀ ਨਿਰੰਕਾਰ ਅਕਾਲ ਮੂਰਤ, ਅਕਾਲ ਮੂਰਤ ਪਰਮਾਤਮਾ ਸਰੂਪ ਪਰਮ ਜੋਤੀ ਦੀ ਜਿਹੜੀ ਪ੍ਰਾਪਤੀ ਮਨੁੱਖ ਨੂੰ ਹੋ ਜਾਂਦੀ ਹੈ, ਤੇ ਗੁਰੂ ਸਾਹਿਬ ਨਦਰ ਕਿਸ ਪ੍ਰਕਾਰ ਕਰਦੇ ਨੇ ਸਤਿਗੁਰੂ ਦਾ ਸ਼ਬਦ ਸੁਣਾ ਕੇ, ਕਿਉਂਕਿ ਜਦੋਂ ਮਨੁੱਖ ਦੀ ਜਿਹੜੀ ਸੁਰਤ ਹੈ ਪਰਮਾਤਮਾ ਦੇ ਨਾਮ ਦੇ ਨਾਲ ਲੱਗ ਜਾਂਦੀ ਹੈ ਤੇ ਉਦੋਂ ਹੀ ਫਿਰ ਸਤਿਗੁਰੂ ਸਾਹਿਬ ਜੀਆਂ ਦੀ ਨਜ਼ਰ ਹੁੰਦੀ ਹੈ, ਕਿਰਪਾ ਹੁੰਦੀ ਹੈ। ਜਿਸ ਪ੍ਰਕਾਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦੁਨੀਆ ਦਾ ਪਾਰ ਉਤਾਰਾ ਕਰਦੇ ਹੋਏ ਸੁਮੇਰ ਪਰਬਤ ਤੇ ਗਏ ਤੇ ਸਿੱਧਾਂ ਦੇ ਨਾਲ ਸਤਿਗੁਰੂ ਸਾਹਿਬ ਜੀਆਂ ਨੇ ਗੋਸ਼ਟ ਕੀਤੀ। ਸੋ ਸਤਿਗੁਰੂ ਸਾਹਿਬ ਜੀਆਂ ਦੇ ਨਾਲ ਜਿਨ੍ਹਾਂ ਨੇ ਗੋਸ਼ਟ ਕੀਤੀ, ਵਿਚਾਰ ਕੀਤੀ, ਉਹਨਾਂ ਦਾ ਪਾਰ ਉਤਾਰਾ ਹੋਇਆ। ਜਿਨ੍ਹਾਂ ਨੇ ਸਤਿਗੁਰੂ ਸਾਹਿਬ ਜੀਆਂ ਦਾ ਦਰਸ਼ਨ ਕੀਤਾ, ਉਹਨਾਂ ਦਾ ਪਾਰ ਉਤਾਰਾ ਹੋਇਆ। ਸਤਿਗੁਰੂ ਸਾਹਿਬ ਜੀਆਂ ਦਾ ਪਾਵਨ ਬਚਨ, ਗੋਸ਼ਟ ਗਿਆਨ, ਗੋਸ਼ਟ ਗਿਆਨ ਸੁਣ ਉਧਰੇ ਜਿਨ ਜਿਨ ਦਰਸ਼ਨ ਪਾਇਆ। ਸੋ ਸਤਿਗੁਰੂ ਸਾਹਿਬ ਜੀਆਂ ਦੇ ਨਾਲ ਜਿਨ੍ਹਾਂ ਨੇ ਗੋਸ਼ਟ ਕੀਤੀ, ਉਹਨਾਂ ਦਾ ਪਾਰ ਉਤਾਰਾ ਹੋਇਆ। ਸੋ ਇਸੇ ਪ੍ਰਕਾਰ ਜਦੋਂ ਸਿੱਧਾਂ ਦੇ ਨਾਲ ਵਿਚਾਰ ਹੋਈ, ਬਹਿਸ ਹੋਈ, ਗੋਸ਼ਟ ਹੋਈ, ਗਿਆਨ ਦੀ ਚਰਚਾ ਹੋਈ, ਉਸ ਵੇਲੇ ਸਿੱਧਾਂ ਨੇ ਗੁਰੂ ਸਾਹਿਬ ਜੀਆਂ ਨੂੰ ਸਵਾਲ ਕੀਤਾ ਕਿ ਕੌਣ ਗੁਰੂ, ਕਿਸ ਕਾ ਤੂੰ ਚੇਲਾ? ਕਿ ਤੇਰਾ ਗੁਰੂ ਕੌਣ ਹੈ ਤੇ ਤੂੰ ਕਿਸ ਦਾ ਚੇਲਾ ਹੈ? ਉਸ ਵੇਲੇ ਸਤਿਗੁਰੂ ਸਾਹਿਬ ਜੀਆਂ ਨੇ ਫਿਰ ਦੱਸਿਆ ਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ। ਕਿ ਸਾਡਾ ਜਿਹੜਾ ਗੁਰੂ ਹੈ ਉਹ ਸ਼ਬਦ ਹੈ, ਪਰਮਾਤਮਾ ਦਾ ਜਿਹੜਾ ਸ਼ਬਦ ਹੈ ਉਹ ਗੁਰੂ ਹੈ। ਸੋ ਗੁਰੂ ਦਾ ਜਿਹੜਾ ਚੇਲਾ ਹੈ ਉਹ ਸੁਰਤ ਹੈ। ਆਪਣੀ ਸੁਰਤ ਨੂੰ ਪਰਮਾਤਮਾ ਦੇ ਨਾਮ ਦੇ ਨਾਲ ਜੋੜਨਾ, ਤਾਂ ਹੀ ਗੁਰੂ ਸਾਹਿਬ ਜੀਆਂ ਦੀ ਨਜ਼ਰ ਹੁੰਦੀ ਹੈ। ਗੁਰੂ ਸਾਹਿਬ ਜੀਆਂ ਦੀ ਨਜ਼ਰ ਦੀ ਜੇ ਨਜ਼ਰ ਲੋੜਦੇ ਹੋ, ਜਾਚਦੇ ਹੋ, ਤੇ ਸਤਿਗੁਰੂ ਸਾਹਿਬ ਜੀਆਂ ਦੇ ਸ਼ਬਦ ਦੇ ਨਾਲ ਸੁਰਤ ਜੋੜਨੀ ਪਵੇਗੀ। ਸੋ ਸੁਰਤ ਜੋੜਨੀ ਹੀ ਕਠਨ ਹੈ, ਕਿਉਂਕਿ ਜਿਹੜੀ ਮਨੁੱਖ ਦੀ ਸੁਰਤ ਹੈ ਇਹ ਵਰਤਮਾਨ ਦੇ ਵਿੱਚ ਨਹੀਂ ਰਹਿੰਦੀ। ਜਦੋਂ ਮਨੁੱਖ ਬਾਣੀ ਪੜ੍ਹਦਾ ਤੇ ਉਦੋਂ ਉਹਦਾ ਜਿਹੜਾ ਮਨ ਹੈ ਫੁਰਨਿਆਂ ਦੇ ਰਾਹੀਂ ਬਾਹਰ ਜਾਂਦਾ ਏ, ਤੇ ਫੁਰਨੇ ਆਉਂਦੇ ਨੇ, ਇਹ ਨਹੀਂ ਕਿ ਕੇਵਲ ਮਾੜੇ ਹੀ ਫੁਰਨੇ ਆਉਂਦੇ ਨੇ, ਚੰਗੇ ਫੁਰਨਿਆਂ ਦੇ ਨਾਲ ਵੀ ਜਿਹੜਾ ਮਨੁੱਖ ਦਾ ਮਨ ਹੈ ਬਾਹਰ ਜਾਂਦਾ।
ਕਿ ਜਿਸ ਪ੍ਰਕਾਰ ਜੇ ਮਨੁੱਖ ਬਾਣੀ ਪੜ੍ਹ ਰਿਹਾ ਹੋਵੇ, ਮਨ ਜਿਹੜਾ ਉਹਦਾ ਇਹ ਸੋਚੇ ਕਿ ਹੋਰ ਬਾਣੀ ਪੜ੍ਹਨੀ ਹੈ, ਹੋਰ ਬਾਣੀ ਪੜ੍ਹਨ ਦੇ ਵਾਸਤੇ ਜਦੋਂ ਇਸ ਪ੍ਰਕਾਰ ਸੋਚਣਾ, ਉਸ ਦੇ ਨਾਲ ਉਹ ਜਿਹੜਾ ਚੰਗਾ ਫੁਰਨਾ ਆਇਆ, ਚੰਗੇ ਫੁਰਨੇ ਦੇ ਨਾਲ ਜਿਹੜਾ ਆਉਣ ਵਾਲਾ ਸਮਾਂ ਜਿਸ ਦੇ ਵਿੱਚ ਬਾਣੀ ਪੜ੍ਹਨੀ, ਉਹਦੇ ਵਿੱਚ ਮਨੁੱਖ ਦਾ ਜਿਹੜਾ ਇਹ ਮਨ ਚਲਾ ਗਿਆ, ਉਸ ਦੇ ਨਾਲ ਫਿਰ ਫੁਰਨਿਆਂ ਦੇ ਰਾਹੀਂ ਮਨੁੱਖ ਬਾਹਰ। ਸੋ ਜੇ ਪ੍ਰਮਾਤਮਾ ਦੇ ਨਾਲ ਸੁਰਤ ਜੋੜਨੀ ਹੈ ਤੇ ਫਿਰ ਮਨੁੱਖ ਨੂੰ ਵਰਤਮਾਨ ਦੇ ਵਿੱਚ ਰਹਿ ਕੇ ਪ੍ਰਮਾਤਮਾ ਦੀ ਬਾਣੀ ਦੇ ਵਿੱਚ ਧਿਆਨ ਰੱਖ ਕੇ ਬਾਣੀ ਪੜ੍ਹਨੀ ਪਵੇਗੀ। ਸੋ ਇਸ ਪ੍ਰਕਾਰ ਇਹ ਜਿਹੜੀ ਸੁਰਤ ਟਿਕਾਉਣੀ ਹੀ ਕਠਨ ਹੈ। ਸੋ ਸੁਰਤ ਟਿਕਾਉਣ ਦੇ ਲਈ ਸ਼ਬਦ ਦੇ ਵਿੱਚ ਧਿਆਨ ਲਗਾਉਣਾ ਪਵੇਗਾ ਤੇ ਸ਼ਬਦ ਦੇ ਵਿੱਚ ਧਿਆਨ ਲਗਾਉਣ ਦੇ ਲਈ ਇਹ ਆਪਣੇ ਮਨ ਨੂੰ ਇਹ ਫੁਰਨਿਆਂ ਤੋਂ ਰੋਕਣਾ ਪਵੇਗਾ। ਫੁਰਨਿਆਂ ਤੋਂ ਰੋਕਣ ਦੇ ਲਈ ਫਿਰ ਜਦੋਂ ਮਨੁੱਖ ਵਰਤਮਾਨ ਦੇ ਵਿੱਚ ਆ ਗਿਆ, ਜਦੋਂ ਵਰਤਮਾਨ ਦੇ ਵਿੱਚ ਜਿਉਣ ਲੱਗ ਪਿਆ, ਤੇ ਫਿਰ ਪਰਮਾਤਮਾ ਦੇ ਨਾਮ ਦੇ ਨਾਲ ਸੁਰਤ ਜੁੜ ਜਾਵੇਗੀ। ਤੇ ਫਿਰ ਜਦੋਂ ਸੁਰਤ ਧੁਨ ਦੇ ਨਾਲ ਜੁੜ ਗਈ, ਸ਼ਬਦ ਦੇ ਧੁਨ ਦੇ ਨਾਲ ਜਦੋਂ ਸੁਰਤ ਜੁੜ ਗਈ, ਤੇ ਫਿਰ ਜਿਹੜਾ ਆਪਣਾ ਗੁਰੂ ਹੈ ਉਹ ਸ਼ਬਦ ਹੈ, ਸ਼ਬਦ ਦੇ ਨਾਲ ਮਨੁੱਖ ਜੁੜ ਜਾਵੇਗਾ। ਤੇ ਸਤਿਗੁਰੂ ਸਾਹਿਬ ਜੀਆਂ ਨੇ ਬਚਨ ਕੀਤਾ ਕਿ ਜਿਹੜਾ ਇਹ ਮਨੁੱਖਾ ਜਨਮ ਹੈ, ਇਸ ਦੇ ਵਿੱਚ ਜਿਹੜਾ ਇਹ ਜੀਵ ਵਾਰ-ਵਾਰ ਭਟਕ ਕੇ ਤੇ ਹੁਣ ਇਹਨੂੰ ਇਹ ਜੂਨਾਂ ਦੇ ਵਿੱਚ ਭਟਕ ਕੇ ਤੇ ਹੁਣ ਇਹਨੂੰ ਜਿਹੜਾ ਮਨੁੱਖਾ ਜਨਮ ਪ੍ਰਾਪਤ ਹੋਇਆ ਏ। ਸੋ ਇਸ ਦੇ ਵਿੱਚ ਸਤਿਗੁਰੂ ਸਾਹਿਬ ਜੀਆਂ ਨੇ ਨਦਰ ਕੀਤੀ, ਕਿਰਪਾ ਕੀਤੀ, ਪਰਮਾਤਮਾ ਦਾ ਜਿਹੜੇ ਸ਼ਬਦ ਦੀ ਧੁਨ ਸੁਣਾਈ, ਉਸ ਦੇ ਨਾਲ ਇਹਦਾ ਜਿਹੜਾ ਮਨ ਹੈ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਗਿਆ, ਪਰਮਾਤਮਾ ਦੀ ਨਦਰ ਹੋਈ ਤੇ ਸਤਿਗੁਰੂ ਸਾਹਿਬ ਜੀਆਂ ਦੀ ਪ੍ਰਾਪਤੀ ਹੋਈ। ਸੋ ਇਸ ਪ੍ਰਕਾਰ ਗੁਰੂ ਸਾਹਿਬ ਜੀਆਂ ਨੇ ਬਚਨ ਕੀਤਾ ਕਿ ਪਤਾ ਨਹੀਂ ਕਿਤਨੇ ਕ੍ਰਿਸ਼ਨ ਹੋਏ, ਕਿੰਨੇ ਰਾਮ ਹੋਏ ਅਤੇ ਹੋਰ ਜਿਹੜੇ ਇਹ ਪਰਮਾਤਮਾ ਦੇ ਅਵਤਾਰ ਇਸ ਸੰਸਾਰ ਤੇ ਆਏ, ਪਰ ਪਰਮਾਤਮਾ ਦੇ ਬਰਾਬਰ ਕੋਈ ਨਹੀਂ ਹੈ। ਉਹ ਪਰਮਾਤਮਾ ਨਿਰੰਕਾਰ, ਨਿਰਭਉ, ਨਿਰਵੈਰ, ਅਕਾਲ ਮੂਰਤ ਅਜੂਨੀ, ਉਸ ਪਰਮਾਤਮਾ ਦੇ ਬਰਾਬਰ ਕੋਈ ਨਹੀਂ ਹੈ। ਪਰਮਾਤਮਾ ਦੀ ਸਮਤਾ ਨਹੀਂ ਹੈ ਕਿਸੇ ਮਨੁੱਖ ਦੇ ਅੰਦਰ। ਜਿਹੜਾ ਪਰਮ ਜੋਤ ਹੈ, ਉਸ ਪਰਮ ਜੋਤ ਦੀ ਸਮਤਾ, ਉਸ ਪਰਮ ਜੋਤ ਦੀ ਬਰਾਬਰਤਾ ਕੋਈ ਮਨੁੱਖ ਨਹੀਂ ਪ੍ਰਾਪਤ ਕਰ ਸਕਦਾ। ਉਸ ਮਨੁੱਖ ਸਤਿਗੁਰੂ ਸਾਹਿਬ ਜੀਆਂ ਦੀ ਬਰਾਬਰਤਾ ਨਹੀਂ ਕਰ ਸਕਦਾ। ਗੁਰੂ ਸਾਹਿਬ ਜੀ, ਜੇ ਗੁਰੂ ਸਾਹਿਬ ਜੀਆਂ ਦਾ ਮਿਲਾਪ ਹੋਇਆ, ਮਨੁੱਖ ਨੇ ਸੱਚ ਦੀ ਪ੍ਰਾਪਤੀ ਕਰ ਲਈ, ਜਿੰਨੀ ਵਿੱਚੋਂ ਆਪ ਗਵਾਇਆ। ਪਰ ਇਸ ਦੇ ਲਈ ਆਪਣਾ ਹਉਮੈ ਨੂੰ ਤਿਆਗਣਾ ਪਵੇਗਾ, ਆਪਣੀ ਜਿਹੜੀ ਮੈਂ ਹੈ, ਮੈਂ ਦਾ ਤਿਆਗ ਕਰਨਾ ਪਵੇਗਾ, ਪਰਮਾਤਮਾ ਦੇ ਨਾਮ ਦੇ ਨਾਲ ਜੁੜਨਾ ਪਵੇਗਾ, ਮੈਂ ਨੂੰ ਤਿਆਗ ਕੇ।
ਇਹ ਜਿਹੜੀ ਹਉਮੈ ਹੰਕਾਰ ਨੂੰ ਤਿਆਗ ਕੇ ਪਰਮਾਤਮਾ ਦੇ ਨਾਮ ਦੇ ਨਾਲ ਜੁੜਨਾ ਪਵੇਗਾ। ਸੋ ਜਿਨ੍ਹਾਂ ਨੇ ਪਰਮਾਤਮਾ ਦੇ ਨਾਲ ਪ੍ਰੀਤ ਕੀਤੀ, ਸੋ ਪਰਮਾਤਮਾ ਦੇ ਪ੍ਰਤੀ ਭਾਵਨਾ ਕੀਤੀ ਤੇ ਉਹਨਾਂ ਨੂੰ ਫਿਰ ਸਤਿਗੁਰੂ ਸਾਹਿਬ ਜੀਆਂ ਦੀ ਪ੍ਰਾਪਤੀ ਹੋਈ, ਉਹਨਾਂ ਤੇ ਗੁਰੂ ਸਾਹਿਬ ਜੀਆਂ ਦੀ ਨਜ਼ਰ ਹੋਈ। ਪਰ ਗੱਲ ਇੱਥੇ ਸੱਚ ਦੀ ਹੈ, ਕਿਉਂਕਿ ਸਤਿਗੁਰੂ ਸਾਹਿਬ ਜੀਆਂ ਨੇ ਕਿਹਾ ਕਿ ਇੱਥੇ ਕੂੜ ਨਹੀਂ ਵਰਤਣਾ, ਇੱਥੇ ਸੱਚੋ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ। ਜਿਹੜਾ ਕੂੜ ਸੀ, ਜਿਹੜਾ ਝੂਠ ਸੀ, ਉਹ ਸਾਰਾ ਬਾਹਰ ਕੱਢ ਦੇਣਾ, ਕੇਵਲ ਸੱਚ ਦੀ ਗੱਲ ਹੋਣੀ ਹੈ। ਸੱਚ ਦਾ ਹੀ ਪਾਰ ਉਤਾਰਾ ਹੋਣਾ ਹੈ। ਸੱਚ ਦਾ ਆਸਰਾ ਮਨੁੱਖ ਨੂੰ ਲੈਣਾ ਚਾਹੀਦਾ ਹੈ। ਤੇ ਸਿਆਣੇ ਕਹਿੰਦੇ ਨੇ ਕਿ ਜੇ ਇੱਕ ਮਨੁੱਖ ਇੱਕ ਝੂਠ ਬੋਲੇ ਨਾ, ਉਹਦੇ ਮਗਰ ਉਹਨੂੰ ਉਹ ਝੂਠ ਨੂੰ ਛੁਪਾਉਣ ਦੇ ਲਈ ਲੱਖਾਂ ਝੂਠ ਹੋਰ ਬੋਲਣੇ ਪੈਂਦੇ ਨੇ। ਤੇ ਜੇ ਸੱਚ ਦਾ ਆਸਰਾ ਮਨੁੱਖ ਫੜ ਲਵੇ ਤੇ ਸੱਚ ਦੇ ਨਾਲ ਉਹ ਮਨੁੱਖ ਦਾ ਪਾਰ ਉਤਾਰਾ ਹੋ ਜਾਂਦਾ ਏ। ਗੁਰੂ ਸਾਹਿਬ ਜੀਆਂ ਦੀ ਦਰਗਾਹ ਦੇ ਵਿੱਚ ਸੱਚ ਹੀ ਨਿਬੜਦਾ ਏ, ਸੱਚ ਹੀ ਚੱਲਦਾ ਏ, ਸੱਚ ਦੇ ਨਾਲ ਹੀ ਮਨੁੱਖ ਦਾ ਜਿਹੜਾ ਪਾਰ ਉਤਾਰਾ ਹੋਣਾ ਹੈ। ਸੋ ਇਹ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਵਿਚਾਰਿਆ ਸੀ। ਅੱਗੇ ਹੁਣ ਸ਼ੇਖ ਬ੍ਰਹਮ ਤੇ ਸਤਿਗੁਰੂ ਸਾਹਿਬ ਜੀ ਦੋਨੇ ਬੈਠੇ ਹੋਏ ਨੇ, ਉਹਨਾਂ ਦੇ ਵਿੱਚ ਵਿਚਾਰ ਤੇ ਚਰਚਾ ਚੱਲ ਰਹੀ ਹੈ। ਤੇ ਓਨਾ ਚਿਰ ਨੂੰ ਜਿਹੜੇ ਸ਼ੇਖ ਬ੍ਰਹਮ ਦੇ ਚੇਲੇ ਸਨ, ਸੂਫੀ ਚੇਲੇ, ਉਹ ਆਏ, ਕਹਿਣ ਲੱਗੇ ਕਿ ਗੁਰੂ ਸਾਹਿਬ ਜੀ ਆਓ ਚੱਲੀਏ, ਜਿਹੜੀ ਰਾਸ ਚੱਲ ਰਹੀ ਹੈ ਰਾਸ ਵੇਖ ਕੇ ਆਈਏ। ਰਾਸ ਕੀ ਹੁੰਦੀ ਹੈ? ਕ੍ਰਿਸ਼ਨ ਤੇ ਗੋਪੀਆਂ ਦਾ ਤੇ ਬਾਲਾ ਜਿਹੜੇ ਉਹਦੇ ਨਾਲ ਬਾਲਕ ਹੁੰਦੇ ਸਨ, ਗੋਪਾਲੇ ਹੁੰਦੇ ਸਨ, ਗਵਾਲੇ ਹੁੰਦੇ ਸਨ, ਅਤੇ ਗਾਈਆਂ ਦੇ ਨਾਲ ਜਿਹੜਾ ਸਵਾਂਗ ਰਚ ਕੇ ਰਾਸ ਖੇਡਣੀ, ਸੋ ਉਹ ਲੋਕਾਂ ਨੂੰ ਵਿਖਾਉਣੀ। ਸੋ ਇਸ ਪ੍ਰਕਾਰ ਗੁਰੂ ਸਾਹਿਬ ਜੀਆਂ ਨੂੰ ਜਦੋਂ ਸ਼ੇਖ ਬ੍ਰਹਮ ਦੇ ਚੇਲਿਆਂ ਨੇ ਕਿਹਾ ਕਿ ਰਾਸ ਵਰਤ ਰਹੀ ਹੈ, ਆਓ ਰਾਸ ਵੇਖ ਕੇ ਆਈਏ, ਸਤਿਗੁਰੂ ਸਾਹਿਬ ਜੀਆਂ ਨੇ ਫਿਰ ਉੱਥੇ ਵਚਨ ਕੀਤਾ ਕਿ ਇਹ ਸੰਸਾਰ ਐਡੀ ਵੱਡੀ ਰਾਸ ਹੈ, ਇਹ ਸੰਸਾਰ ਜਿਹੜਾ ਦਿਖ ਰਿਹਾ ਇਹ ਵੀ ਸਾਰੀ ਰਾਸ ਹੈ, ਇਹ ਰਾਸ ਨੂੰ ਵੇਖਣਾ ਕਰੋ, ਉਹ ਜਿਹੜੀ ਛਿਨ ਮਾਤਰ ਦੀ ਰਾਸ ਹੈ ਉਸ ਨੂੰ ਕਿਉਂ ਵੇਖ ਰਹੇ ਹੋ? ਤੇ ਫਿਰ ਪੁੱਛਿਆ ਕਿਸ ਪ੍ਰਕਾਰ? ਉਸ ਵੇਲੇ ਗੁਰੂ ਸਾਹਿਬ ਜੀਆਂ ਨੇ ਇਹ ਬਚਨ ਉਚਾਰਨ ਕੀਤਾ। ਗੁਰੂ ਸਾਹਿਬ ਜੀ ਕਹਿੰਦੇ, ਸ਼ਲੋਕ ਮਹੱਲਾ ਪਹਿਲਾ। ਇਹ ਜੋ ਪਾਵਨ ਪਵਿੱਤਰ ਸ਼ਲੋਕ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਅੰਗ 465 ਉੱਪਰ ਸੁਭਾਇਮਾਨ। ਘੜੀਆ ਸਭੇ ਗੋਪੀਆ, ਜਿਸ ਪ੍ਰਕਾਰ ਸ਼੍ਰੀ ਕ੍ਰਿਸ਼ਨ ਜੀਆਂ ਦੇ ਨਾਲ ਰਾਸ ਦੇ ਵਿੱਚ ਬਲਭੱਦਰ ਹੁੰਦੇ ਨੇ, ਬਲਭੱਦਰ ਜਿਹੜੇ ਭਰਾ ਏ, ਉਸੇ ਪ੍ਰਕਾਰ ਇਹ ਰਾਸ ਦੇ ਵਿੱਚ ਜਿਹੜੀ ਪ੍ਰਮਾਤਮਾ ਦੀ ਬਣਾਈ ਹੋਈ ਰਾਸ ਹੈ, ਉਸ ਦੇ ਵਿੱਚ ਸ਼੍ਰੀ ਕ੍ਰਿਸ਼ਨ ਰੂਪੀ ਸੂਰਜ ਅਤੇ ਬਲਭੱਦਰ ਰੂਪੀ ਚੰਦਰਮਾ, ਇਹ ਦੋ ਚੀਜ਼ਾਂ ਗੁਰੂ ਸਾਹਿਬ ਜੀਆਂ ਨੇ ਦੱਸਿਆ ਕਿ ਜਿਸ ਪ੍ਰਕਾਰ ਉਹ ਅਵਤਾਰ ਨੇ, ਉਸੇ ਪ੍ਰਕਾਰ ਇਹ ਚੰਦਰਮਾ ਤੇ ਸੂਰਜ ਅਵਤਾਰ ਨੇ। ਘੜੀਆ ਸਭੇ ਗੋਪੀਆ, ਸਤਿਗੁਰੂ ਸਾਹਿਬ ਜੀ ਕਹਿੰਦੇ ਇਹ ਜਿਹੜਾ ਦਿਨ ਹੈ, ਇਹ ਜਿਹੜਾ ਸਮਾਂ ਏ, ਇਹ ਵੀ ਇੱਕ ਰਾਸ ਦਾ ਹਿੱਸਾ ਏ। ਜਿਸ ਪ੍ਰਕਾਰ ਇਸ ਸਮੇਂ ਦੇ ਵਿੱਚ 8 ਪਹਿਰ, ਉਸ ਤੋਂ ਬਾਅਦ 60 ਘੜੀਆਂ ਹੁੰਦੀਆਂ ਨੇ, 24 ਘੰਟੇ ਹੁੰਦੇ ਨੇ, ਉਸੇ ਪ੍ਰਕਾਰ ਇਹ ਜਿਹੜੀਆਂ ਸਾਰੀਆਂ ਘੜੀਆਂ ਨੇ ਨਾ, ਜਿਹੜੀ 22.5 ਮਿੰਟ, 24.5 ਮਿੰਟ ਦੀ ਹੁੰਦੀ ਹੈ, ਸੋ ਉਹ 24.5 ਮਿੰਟ ਦੀ ਜਿਹੜੀ ਘੜੀ, ਉਹ ਸਾਰੀਆਂ ਗੋਪੀਆਂ ਨੇ। ਤੇ ਇੱਕ ਦਿਨ ਤੇ ਇੱਕ ਰਾਤ ਦੇ ਵਿੱਚ 60 ਘੜੀਆਂ ਹੁੰਦੀਆਂ ਨੇ। ਉਸ ਪ੍ਰਕਾਰ ਇਹ ਜਿੰਨੀਆਂ ਵੀ ਗੋਪੀਆਂ, ਇਸ ਨੂੰ ਘੜੀਆਂ, ਜਿਹੜੀਆਂ ਇਹ ਘੜੀਆਂ, ਇਹਨਾਂ ਨੂੰ ਗੋਪੀਆਂ ਦੇ ਸਮਾਨ ਸਮਝਣਾ ਕਰੋ। ਪਹਿਰ ਕੰਨ ਗੋਪਾਲ, ਤੇ ਫਿਰ ਜਿਹੜੇ 8 ਪਹਿਰ ਨੇ ਉਹਨਾਂ ਨੂੰ ਗੋਪਾਲ ਭਾਵ ਗਵਾਲਿਆਂ ਦੇ ਸਮਾਨ ਸਮਝਣਾ ਕਰੋ। ਗਹਿਣੇ ਪਾਉਣ ਪਾਣੀ ਬੈਸੰਤਰ, ਫਿਰ ਜਿਹੜੀਆਂ ਗੋਪੀਆਂ ਹੁੰਦੀਆਂ ਨੇ ਸ਼੍ਰੀ ਕ੍ਰਿਸ਼ਨ ਦੀਆਂ, ਉਹਨਾਂ ਨੇ ਗਹਿਣੇ ਵੀ ਪਾਏ ਹੁੰਦੇ ਨੇ। ਤੇ ਉਸ ਪ੍ਰਕਾਰ ਇਹ ਸਾਲ ਰੂਪੀ ਜਿਹੜੀਆਂ ਗੋਪੀਆਂ, ਇਹਨਾਂ ਨੇ ਕਿਹੜੇ ਗਹਿਣੇ ਪਾਏ ਨੇ? ਸੋ ਗਹਿਣੇ ਇਸ ਪ੍ਰਕਾਰ ਨੇ, ਪੌਣ ਪਾਣੀ ਬੈਸੰਤਰ, ਚਾਰ ਤਿੰਨ ਗਹਿਣੇ ਨੇ। ਇੱਕ ਪੌਣ, ਪੌਣ ਤੋਂ ਭਾਵ ਹਵਾ, ਪਾਣੀ ਤੋਂ ਭਾਵ ਜਿਹੜਾ ਪਾਣੀ, ਬੈਸੰਤਰ ਤੋਂ ਭਾਵ ਅੱਗ। ਇਹ ਤਿੰਨ ਗਹਿਣੇ ਨੇ, ਇਹ ਸ੍ਰਿਸ਼ਟੀ ਦੇ ਤਿੰਨ ਗਹਿਣੇ ਨੇ। ਦੂਸਰੇ ਰੂਪ ਦੇ ਵਿੱਚ ਜੇ ਸਮੇਂ ਦੇ ਅਨੁਸਾਰ ਮੰਨੀਏ ਤੇ ਫਿਰ ਇਸ ਪ੍ਰਕਾਰ ਮੰਨ ਲਵੋ, ਚੇਤ, ਵਿਸਾਖ, ਜੇਠ, ਹਾੜ ਰੂਪੀ ਇਹ ਜਿਹੜੀ ਹਵਾ ਏ, ਸਾਉਣ, ਭਾਦੋਂ, ਅਸੂ, ਕੱਤੇ ਇਹ ਰੂਪ ਪਾਣੀ ਹੈ, ਤੇ ਮੱਘਰ, ਪੋਹ, ਮਾਘ ਤੇ ਫੱਗਣ, ਇਹ ਜਿਹੜੇ 4 ਮਹੀਨੇ ਬਸੰਤਰ ਨੇ। ਇਸ ਪ੍ਰਕਾਰ ਸਾਲ ਦੇ ਵਿੱਚ 12 ਮਹੀਨੇ ਹੁੰਦੇ, ਤਿੰਨ ਤਿੰਨ ਮਹੀਨੇ ਰੂਪੀ ਇਹ ਸ੍ਰਿਸ਼ਟੀ ਦੇ ਵਿੱਚ ਗਹਿਣੇ ਪਾਏ ਹੋਏ ਹਨ। ਚੰਦ ਸੂਰਜ ਅਵਤਾਰ, ਇਸ ਸ੍ਰਿਸ਼ਟੀ ਦੇ ਉੱਤੇ ਚੰਦਰਮਾ ਤੇ ਸੂਰਜ ਨੇ ਜਿਹੜਾ ਅਵਤਾਰ ਧਾਰਿਆ ਹੋਇਆ ਹੈ, ਜਿਹੜੇ ਸ਼੍ਰੀ ਕ੍ਰਿਸ਼ਨ ਤੇ ਬਲਭੱਦਰ ਰੂਪੀ ਨੇ।
ਤੇ ਫਿਰ ਜਦੋਂ ਰਾਸ ਵਾਪਰਦੀ ਹੈ, ਉਹਦੇ ਵਿੱਚ ਗਊਆਂ ਵੀ ਹੁੰਦੀਆਂ ਨੇ, ਗਾਈਆਂ ਹੁੰਦੀਆਂ ਨੇ। ਤੇ ਫਿਰ ਇੱਥੇ ਗਾਈਆਂ ਕਿਹੜੀਆਂ ਨੇ? ਸ਼ੇਖ ਬ੍ਰਹਮ ਨੇ ਸਵਾਲ ਕੀਤਾ। ਗੁਰੂ ਸਾਹਿਬ ਜੀਆਂ ਨੇ ਫਿਰ ਦੱਸਿਆ, ਸਗਲੀ ਧਰਤੀ ਮਾਲ ਧਨ, ਇਹ ਜਿੰਨੀ ਵੀ ਸ੍ਰਿਸ਼ਟੀ ਵੇਖ ਰਹੀ ਹੈ, ਸਾਰੀ ਧਰਤੀ ਮਾਲ ਤੇ ਧਨ, ਭਾਵ ਇਹ ਸਾਰਾ ਜਿਤਨਾ ਵੀ ਧਨ ਹੈ, ਮਾਲ ਹੈ, ਇਹ ਸਾਰੀਆਂ ਨੂੰ ਗਊ ਬਰਾਬਰ ਜਾਣਨਾ ਕਰੋ, ਇਹ ਜਿਤਨੀਆਂ ਵੀ ਗਊਆਂ ਦੇ ਬਰਾਬਰ ਸਮਝਣਾ ਕਰੋ। ਵਰਤਣ ਸਰਬ ਜੰਜਾਲ, ਇਸ ਪ੍ਰਕਾਰ ਇਹ ਸਾਰਾ ਸੰਸਾਰ ਦਾ ਜਿਹੜਾ ਜੰਜਾਲ ਹੈ ਫੈਲਿਆ ਹੋਇਆ ਏ ਤੇ ਇਸ ਸੰਸਾਰ ਤੇ ਇਹ ਵਾਪਰ ਰਿਹਾ ਏ। ਹੁਣ ਅੱਗੇ ਸਤਿਗੁਰੂ ਸਾਹਿਬ ਜੀ ਕਹਿੰਦੇ ਕਿ ਇਹ ਕਿਸ ਪ੍ਰਕਾਰ ਜਿਹੜੀ ਇਹ ਰਾਸ ਵਾਪਰ ਰਹੀ ਹੈ ਸ੍ਰਿਸ਼ਟੀ ਦੀ, ਪਰ ਮਨੁੱਖ ਇੱਕ ਚੀਜ਼ ਤੋਂ ਵਿਹੂਣਾ ਏ, ਉਸ ਕਰਕੇ ਉਹਨੂੰ ਜਿਹੜੇ ਜਮ ਖਾ ਰਹੇ ਨੇ। ਹੁਣ ਅੱਗੇ ਸਤਿਗੁਰੂ ਸਾਹਿਬ ਜੀ ਦੱਸਣਗੇ, ਨਾਨਕ ਮੁਸੈ ਗਿਆਨ ਵਿਹੂਣੀ। ਕੀ ਕਹਿੰਦੇ, ਜਿਹੜਾ ਇੱਕ ਮਨੁੱਖ ਹੈ ਉਹ ਇਹ ਸਾਰੀ ਰਾਸ ਦੇ ਵਿੱਚ ਫਸਿਆ ਪਿਆ ਏ, ਵਿੱਚ ਡੂੰਘਾ ਹੋਇਆ ਪਿਆ ਏ, ਵਿੱਚ ਫਸਿਆ ਪਿਆ ਏ, ਇਹ ਡੂੰਘੇ ਸਮੁੰਦਰ ਦੇ ਵਿੱਚ ਫਸਿਆ ਪਿਆ ਹੈ। ਮੁਸੈ ਗਿਆਨ ਵਿਹੂਣੀ, ਗਿਆਨ ਤੋਂ ਬਗੈਰ ਇਹ ਮੁਸੈ ਭਾਵ ਇਹਦਾ ਜਿਹੜਾ ਜੀਵਨ ਹੈ ਖਚਤ ਹੋ ਰਿਹਾ ਏ। ਖਾਏ ਗਿਆ ਜਮਕਾਲ, ਤੇ ਜਿਹੜਾ ਜਮਕਾਲ ਹੈ, ਜਿਹੜੇ ਜਮਦੂਤ ਨੇ ਉਹਨਾਂ ਨੇ ਆਣ ਕੇ ਇਹਦੇ ਜੀਵਨ ਨੂੰ ਇੱਕ ਦਿਨ ਖਾ ਜਾਣਾ ਹੈ। ਮਨੁੱਖ ਭਾਵੇਂ ਜਿੱਥੋਂ ਤੱਕ ਮਰਜ਼ੀ ਭੱਜ ਲਵੇ, ਜੇ ਮਨੁੱਖ ਨੂੰ ਇਸ ਸੰਸਾਰ ਤੇ ਆਣ ਕੇ ਗਿਆਨ ਨਹੀਂ ਹੋਇਆ ਨਾ, ਤੇ ਉਹ ਮਨੁੱਖ ਨੂੰ ਇਸ ਸੰਸਾਰ ਤੇ ਜਿਹੜੇ ਜਮਦੂਤ ਨੇ ਉਹਨਾਂ ਨੇ ਖਾ ਜਾਣਾ। ਇਹ ਜਮਦੂਤਾਂ ਨੇ ਛੱਡਣਾ ਨਹੀਂ ਹੈ, ਜਮਦੂਤ ਆਉਣੇ ਹੀ ਨੇ। ਮਨੁੱਖ ਨੂੰ ਗਿਆਨ ਨਹੀਂ ਹੈ, ਗਿਆਨ ਤੋਂ ਵਿਹੂਣਾ ਹੈ। ਗਿਆਨ ਕਿਸ ਪ੍ਰਕਾਰ ਹੋਣਾ ਹੈ? ਸਤਿਗੁਰੂ ਸਾਹਿਬ ਜੀਆਂ ਦੇ ਨਾਲ ਮਿਲਣ ਦੇ ਲਈ ਮਨੁੱਖ ਨੂੰ ਗਿਆਨ ਚਾਹੀਦਾ ਹੈ। ਨਹੀਂ ਤੇ ਇਹ ਜਿਹੜੀ ਰਾਸ ਵਾਪਰ ਰਹੀ ਹੈ, ਰਾਸ ਦੇ ਵਿੱਚ ਇੱਕ ਮਨੁੱਖ ਵੀ ਫਸਿਆ ਹੋਇਆ ਏ। ਜਿਸ ਪ੍ਰਕਾਰ ਸਾਰੀ ਧਰਤੀ ਗਊਆਂ ਨੇ, ਗਊਆਂ ਦੇ ਵਿੱਚ ਹੀ ਇਹ ਜਿਹੜਾ ਮਨੁੱਖ ਹੈ, ਤੇ ਇਹ ਰਾਸ ਦੇ ਵਾਂਗ ਜਿਸ ਪ੍ਰਕਾਰ ਇਹ ਰਾਸ ਵਾਪਰ ਕੇ ਹਟ ਜਾਂਦੀ ਹੈ ਤੇ ਫਿਰ ਦੂਜੀ ਜਗ੍ਹਾ ਤੇ ਰਾਸ ਵਾਪਰਦੀ ਹੈ, ਉਸੇ ਪ੍ਰਕਾਰ ਜੇ ਮਨੁੱਖ ਨੂੰ ਗਿਆਨ ਨਾ ਹੋਇਆ ਤੇ ਗਿਆਨ ਤੋਂ ਬਗੈਰ ਉਹ ਮਨੁੱਖ ਇਹਨਾਂ ਬੰਧਨਾਂ ਦੇ ਵਿੱਚ ਫਸਿਆ ਹੋਇਆ ਫਿਰ 84 ਦੀ ਜੂਨਾਂ ਦੇ ਵਿੱਚ ਭਟਕਣਾ ਪਵੇਗਾ। ਇਹ ਪਿਛਲੇ ਦਿਨਾਂ ਤੋਂ ਹੀ ਸਤਿਗੁਰੂ ਸਾਹਿਬ ਜੀ ਗਿਆਨ ਦੀ ਗੱਲ ਕਰ ਰਹੇ ਨੇ, ਗਿਆਨ ਦੇ ਬਾਰੇ ਦੱਸ ਰਹੇ ਨੇ। ਗਿਆਨ ਹੀ ਮਨੁੱਖ ਨੂੰ ਇਸ ਪਰਮਾਤਮਾ ਦੇ ਨਾਲ ਮਿਲਾਉਣ ਵਾਲਾ ਹੈ, ਗਿਆਨ ਨਹੀਂ ਹੈ ਮਨੁੱਖ ਨੂੰ। ਗਿਆਨ ਵੀ ਦੋ ਤਰੀਕੇ ਦਾ ਹੈ, ਇੱਕ ਦੁਨਿਆਵੀ ਗਿਆਨ, ਇੱਕ ਅਧਿਆਤਮਕ ਗਿਆਨ। ਦੁਨਿਆਵੀ ਗਿਆਨ ਤੇ ਮਨੁੱਖ ਭਾਵੇਂ ਜਿੰਨਾ ਮਰਜ਼ੀ ਪ੍ਰਾਪਤ ਕਰ ਲਵੇ, ਪਰ ਹੁਣ ਸੰਸਾਰ ਤੇ ਲੋੜ ਹੈ ਦੁਨਿਆਵੀ ਗਿਆਨ ਦੀ ਵੀ। ਸੋ ਦੁਨਿਆਵੀ ਗਿਆਨ ਮਨੁੱਖ ਭਾਵੇਂ ਜਿੰਨਾ ਮਰਜ਼ੀ ਪ੍ਰਾਪਤ ਕਰ ਲਵੇ, ਭਾਵੇਂ ਜਿੰਨਾ ਮਰਜ਼ੀ ਇਹਨੇ BA, MA, ਜਿੰਨੀਆਂ ਮਰਜ਼ੀ ਪੜ੍ਹਾਈਆਂ ਕਰ ਲਵੇ, ਪਰ ਜੇ ਪਰਮਾਤਮਾ ਦਾ ਨਾਮ ਦਾ ਗਿਆਨ ਨਹੀਂ ਹੋਇਆ ਤੇ ਫਿਰ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੈ। ਉਹ ਜਿਹੜਾ ਗਿਆਨ ਹੈ, ਸਾਰਾ ਅਧੂਰਾ ਗਿਆਨ ਹੈ। ਇਸ ਗਿਆਨ ਦੇ ਨਾਲ ਜਿਹੜਾ ਮਨੁੱਖ ਪਰਮਾਤਮਾ ਤੋਂ ਦੂਰ ਹੁੰਦਾ ਏ। ਜਿਹੜਾ ਅਧਿਆਤਮਿਕ ਦਾ ਗਿਆਨ ਹੈ, ਸੋ ਅਧਿਆਤਮਿਕ ਦਾ ਗਿਆਨ ਐਸਾ ਗਿਆਨ ਹੈ ਜਿਸ ਦੇ ਨਾਲ ਜਿਹੜਾ ਮਨੁੱਖ ਪਰਮਾਤਮਾ ਦੇ ਨਾਲ ਜੁੜਦਾ ਏ, ਪਰਮਾਤਮਾ ਦੇ ਨਾਮ ਦੇ ਨਾਲ ਜੁੜਦਾ ਏ, ਪਰਮਾਤਮਾ ਦੇ ਨਾਲ ਉਹਦਾ ਜਿਹੜਾ ਮਿਲਾਪ ਹੈ, ਨੇੜੇ ਹੋ ਜਾਂਦਾ ਏ। ਗਿਆਨ ਦੀ ਗੱਲ ਕਰੀਏ ਤੇ ਗਿਆਨ ਦੇ ਨਾਲ ਮਨੁੱਖ ਦਾ ਤੇ ਪਰਮਾਤਮਾ ਦਾ ਪਰਦਾ ਇੰਨਾ ਹੀ ਹੈ। ਪਿਛਲੇ ਦੀਵਾਨਾਂ ਦੇ ਅੰਦਰ ਵੀ ਬੇਨਤੀ ਕੀਤੀ ਸੀ ਕਿ ਜਿੰਨਾ ਇੱਕ ਤਿਤਲੀ ਦਾ ਪਰਦਾ ਹੁੰਦਾ ਏ, ਉਹ ਪਰਦਾ ਹੀ ਹੈ ਮਨੁੱਖ ਦੇ ਵਿੱਚ ਤੇ ਪਰਮਾਤਮਾ ਦੇ ਵਿੱਚ, ਪਰ ਉਹ ਭਰਮ ਦਾ, ਅਗਿਆਨ ਦਾ ਪਰਦਾ ਏ। ਅਗਿਆਨ ਦੀ ਨੀਂਦ ਦੇ ਵਿੱਚ ਸੁੱਤਾ ਮਨੁੱਖ ਪਰਮਾਤਮਾ ਦੇ ਗਿਆਨ ਤੋਂ ਵਿਹੂਣਾ ਏ, ਪਰਮਾਤਮਾ ਦੇ ਨਾਮ ਤੋਂ ਵਿਹੂਣਾ ਏ। ਓਨਾ ਹੀ ਮਨੁੱਖ ਉਹ ਪਰਮਾਤਮਾ ਤੋਂ ਦੂਰ ਜਾ ਰਿਹਾ ਏ, ਪਰਮਾਤਮਾ ਦੇ ਨਾਮ ਤੋਂ ਦੂਰ ਜਾ ਰਿਹਾ ਏ, ਜਿੰਨਾ ਪਰਮਾਤਮਾ ਦੇ ਗਿਆਨ ਤੋਂ ਮਨੁੱਖ ਵਿਹੂਣਾ ਏ। ਸੋ ਗਿਆਨ ਹੀ ਐਸਾ ਏ ਜਿਹੜਾ ਪਰਮਾਤਮਾ ਦੇ ਨਾਮ ਦੇ ਨਾਲ ਮਿਲਾਉਣ ਵਾਲਾ ਹੈ, ਪਰ ਇਹ ਗਿਆਨ ਮਨੁੱਖ ਨੂੰ ਆਉਣਾ ਵੀ ਬਹੁਤ ਕਠਨ ਹੈ। ਤੇ ਇੱਥੋਂ ਤੱਕ ਤੇ ਭਗਤ ਕਬੀਰ ਸਾਹਿਬ ਜੀ ਨੇ ਕਹਿ ਦਿੱਤਾ, ਕਿਆ ਪੜੀਐ, ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜੇ ਸੁਨੇ ਕਿਆ ਹੋਈ, ਜੋ ਸਹਿਜ ਨ ਮਿਲਿਓ ਸੋਈ। ਕਹਿੰਦੇ, ਕੀ ਪੜ੍ਹਨਾ ਕਰੀਏ ਇਹ ਦੁਨੀਆ ਦਾ ਗਿਆਨ, ਕੀ ਵਿਚਾਰਨਾ ਕਰੀਏ ਇਹ ਦੁਨੀਆ ਦਾ ਗਿਆਨ, ਇਹ ਵੇਦਾਂ ਨੂੰ ਪੜ੍ਹ ਕੇ ਕੀ ਹੋਵੇਗਾ ਜੇ ਪਰਮਾਤਮਾ ਦੇ ਨਾਮ ਦੇ ਨਾਲ ਸਹਿਜ ਹੀ ਨਾ ਮਿਲਿਆ। ਤੇ ਸੋ ਅਧਿਆਤਮਿਕ ਗਿਆਨ ਹੀ ਐਸਾ ਗਿਆਨ ਹੈ ਜਿਹੜਾ ਮਨੁੱਖ ਨੂੰ ਸਹਿਜ ਅਵਸਥਾ ਦੇ ਵਿੱਚ ਲਿਆਉਣ ਵਾਲਾ ਏ। ਸਹਿਜ ਅਵਸਥਾ ਦੇ ਵਿੱਚ ਮਨੁੱਖ ਤਾਂ ਹੀ ਆ ਸਕਦਾ ਏ ਜੇ ਪਰਮਾਤਮਾ ਦੇ ਨਾਮ ਦੇ ਨਾਲ ਜੁੜੇ। ਸੋ ਸਤਿਗੁਰੂ ਸਾਹਿਬ ਜੀਆਂ ਨੇ ਇੱਥੋਂ ਤੱਕ ਕਹਿ ਦਿੱਤਾ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੇ। ਸੋ ਇਹ ਜਿਹੜਾ ਮਨੁੱਖ ਪੜ੍ਹਿਆ ਹੈ ਤੇ ਅਨਪੜ੍ਹ, ਇਸ ਦੋਨੇ ਹੀ ਪਰਮਗਤੀ ਨੂੰ ਪ੍ਰਾਪਤ ਹੋਣਗੇ ਜੇ ਪਰਮਾਤਮਾ ਦੇ ਨਾਮ ਦਾ ਗਿਆਨ ਹੋ ਗਿਆ, ਪਰਮਾਤਮਾ ਦੇ ਨਾਮ ਦੇ ਨਾਲ ਜੁੜ ਗਏ। ਇਸ ਕਰਕੇ ਇਹ ਦੁਨਿਆਵੀ ਗਿਆਨ ਦੇ ਨਾਲ ਮਨੁੱਖ ਨੂੰ ਪਰਮਾਤਮਾ ਦੇ ਨਾਮ ਦਾ ਗਿਆਨ ਵੀ ਹੋਣਾ ਜ਼ਰੂਰੀ ਹੈ, ਪਰਮਾਤਮਾ ਦਾ ਗਿਆਨ ਜ਼ਰੂਰੀ ਹੈ। ਪਰਮਾਤਮਾ ਦਾ ਗਿਆਨ ਹੋ ਗਿਆ ਤੇ ਪਰਮਾਤਮਾ ਦਾ ਮਿਲਾਪ ਸੌਖਾ ਹੋ ਜਾਵੇਗਾ। ਸੋ ਇੱਕ ਅਵਸਥਾ ਐਸੀ ਹੈ, ਮਨੁੱਖ ਨੂੰ ਰਾਹ ਨਹੀਂ ਪਤਾ। ਜਿਸ ਪ੍ਰਕਾਰ ਜਾਣਾ ਹੋਵੇ ਬਠਿੰਡੇ ਤੇ ਮਨੁੱਖ ਨੂੰ ਰਾਹ ਨਹੀਂ ਪਤਾ ਇੱਥੋਂ ਜਾਣ ਦਾ, ਮਨੁੱਖ ਚੱਲ ਪਿਆ, ਉਹ ਫਿਰ ਜਾਂ ਸਰਸੇ ਵੱਲ ਨੂੰ ਚਲੇ ਜਾਵੇ ਜਾਂ ਹੋਰ ਕਿਸੇ ਰਸਤੇ ਤੇ ਪੈ ਜਾਵੇ, ਸੋ ਉਹ ਆਪਣੀ ਮੰਜ਼ਿਲ ਤੇ ਨਹੀਂ ਪਹੁੰਚੇਗਾ। ਤੇ ਜੇਕਰ ਉਸ ਨੂੰ ਗਿਆਨ ਹੋਇਆ ਕਿ ਇਹ ਜਿਹੜਾ ਸ਼ਹਿਰ ਹੈ ਇੱਧਰਲੇ ਬੰਨੇ ਪੈਂਦਾ ਏ, ਇੱਧਰ ਨੂੰ ਜਾਣਾ ਏ, ਤੇ ਫਿਰ ਜਿਹੜਾ ਚੱਲਣਾ ਤੇ ਪਹੁੰਚਣਾ ਵੀ ਕਠਿਨ ਹੋ ਜਾਵੇਗਾ। ਤੇ ਦੂਸਰਾ ਇਹ ਕਿ ਜੇਕਰ ਇੱਥੇ ਮੀਲ ਪੱਥਰ ਲੱਗਾ ਹੋਵੇ ਤੇ ਮੀਲ ਪੱਥਰ ਤੋਂ ਵੇਖ ਕੇ ਮਨੁੱਖ ਕਹਿ ਜਾਵੇ ਕਿ ਇਹ ਮੀਲ ਪੱਥਰ ਲਾਗੇ ਖਲੋ ਕੇ ਹੀ ਉਸ ਜਿਹੜਾ ਸ਼ਹਿਰ ਹੈ, ਜਿਹੜੇ ਸ਼ਹਿਰ ਦਾ ਮੀਲ ਪੱਥਰ ਲੱਗਾ ਏ, ਉੱਥੇ ਪਹੁੰਚ ਜਾਵਾਂਗੇ, ਸੋ ਇਸ ਪ੍ਰਕਾਰ ਵੀ ਨਹੀਂ ਹੈ, ਉਹਦੇ ਲਈ ਵੀ ਚੱਲਣਾ ਪਵੇਗਾ। ਸੋ ਉਹ ਮੀਲ ਪੱਥਰ ਦੂਰੀ ਦੱਸਦਾ ਏ, ਪਰ ਉਹ ਦੂਰੀ ਨੂੰ ਤੈਅ ਕਰਨ ਦੇ ਲਈ ਮਨੁੱਖ ਨੂੰ ਚੱਲਣਾ ਪਵੇਗਾ। ਇਹ ਗਿਆਨ ਪ੍ਰਾਪਤ ਕਰਨ ਦੇ ਲਈ ਮਨੁੱਖ ਨੂੰ ਉਹ ਰਸਤੇ ਤੇ ਚੱਲਣਾ ਪਵੇਗਾ। ਉਹ ਰਸਤਾ ਭਾਵੇਂ ਕਠਿਨ ਹੈ, ਉਹ ਰਸਤਾ ਔਖਾ ਏ, ਪਰ ਸਤਿਗੁਰੂ ਸਾਹਿਬ ਜੀ ਕਹਿੰਦੇ ਸੰਸਾਰ ਤੇ ਕੋਈ ਵੀ ਕਾਰਜ ਨਹੀਂ ਔਖਾ, ਉਹ ਕਾਰਜ ਸੁਖੈਨ ਹੋ ਜਾਂਦਾ ਏ ਜੇ ਮਨੁੱਖ ਉਹ ਰਸਤੇ ਤੇ ਚੱਲ ਪਵੇ। ਸੋ ਇਸ ਕਰਕੇ ਜਿਹੜਾ ਗਿਆਨ ਹੈ ਮਨੁੱਖ ਦੇ ਲਈ ਬਹੁਤ ਜ਼ਰੂਰੀ ਹੈ। ਜੇ ਗਿਆਨ ਨਹੀਂ ਹੈ ਤੇ ਗਿਆਨ ਤੋਂ ਬਗੈਰ ਮਨੁੱਖ ਦੇ ਵਿੱਚ ਤੇ ਪਸ਼ੂ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਭੇਦ ਨਹੀਂ ਹੈ। ਗਿਆਨ ਹੀ ਮਨੁੱਖ ਦਾ ਪਾਰ ਉਤਾਰਾ ਕਰਾਉਣ ਵਾਲਾ ਹੈ, ਗਿਆਨ ਹੀ ਸਤਿਗੁਰੂ ਸਾਹਿਬ ਜੀਆਂ ਦੇ ਨਾਲ ਮਿਲਾਉਣ ਵਾਲਾ ਏ। ਜੇ ਗਿਆਨ ਹੋ ਗਿਆ ਤੇ ਗਿਆਨ ਦੇ ਨਾਲ ਇਹ ਮਨੁੱਖ ਨੂੰ ਜਿਹੜਾ ਪਰਮਾਤਮਾ ਦਾ ਮਿਲਣਾ ਸੁਖੈਨ ਹੋ ਜਾਂਦਾ ਏ। ਤੇ ਗਿਆਨ ਤੋਂ ਬਗੈਰ ਜਿਹੜਾ ਮਨੁੱਖ ਇਸ ਸੰਸਾਰ ਤੇ ਜਿਹੜਾ ਭਟਕ ਕੇ ਤੇ ਦਰ ਦਰ ਤੇ ਠੋਕਰਾਂ ਖਾਂਦਾ ਫਿਰ ਰਿਹਾ ਏ। ਅੱਜ ਵੇਖ ਲਓ ਸੰਸਾਰ ਦੇ ਹਾਲਤ, ਸੰਸਾਰ ਕਿਸ ਪ੍ਰਕਾਰ ਇਹ ਪਰਮਾਤਮਾ ਦੇ ਨਾਮ ਤੋਂ ਦੂਰ ਹੋ ਕੇ, ਪਰਮਾਤਮਾ ਦੇ ਸੱਚੇ ਗੁਰੂ ਸ਼ਬਦ ਗੁਰੂ ਤੋਂ ਦੂਰ ਹੋ ਕੇ ਤੇ ਦਰਾਂ ਦਰਾਂ ਤੇ ਠੋਕਰਾਂ ਖਾਂਦਾ ਫਿਰ ਰਿਹਾ ਏ। ਕਿਸੇ ਨੂੰ ਸੁੱਖ ਨਹੀਂ ਪ੍ਰਾਪਤ ਹੋ ਰਿਹਾ, ਕਿਸੇ ਨੂੰ ਧੀ ਪੁੱਤ ਨਹੀਂ ਪ੍ਰਾਪਤ ਹੋ ਰਿਹਾ, ਕਿਸੇ ਦੇ ਘਰ ਦੇ ਵਿੱਚ ਦੁੱਖ ਹੈ। ਉਹ ਸਾਰੇ ਹੀ ਫਿਰ ਕਿਉਂਕਿ ਸੱਚੇ ਗੁਰੂ ਦੇ ਕੋਲ ਨਹੀਂ ਆਉਣਾ, ਮਨੁੱਖ ਨੂੰ ਗਿਆਨ ਹੀ ਨਹੀਂ ਹੈ ਸੱਚੇ ਗੁਰੂ ਦਾ, ਤੇ ਫਿਰ ਉਹਨੂੰ ਦਰਾਂ ਦਰਾਂ ਤੇ ਠੋਕਰਾਂ ਖਾਣੀਆਂ ਪੈਣੀਆਂ ਨੇ। ਇਹ ਮੜੀਆਂ ਤੇ ਫਿਰ ਉਹਨਾਂ ਤੇ ਇਹਨਾਂ ਨੂੰ ਜਿਹੜਾ ਇਹ ਠੋਕਰਾਂ ਖਾਣੀਆਂ ਪੈਂਦੀਆਂ, ਕਿਉਂਕਿ ਸੱਚੇ ਗੁਰੂ ਦਾ ਗਿਆਨ ਨਹੀਂ ਹੈ। ਸੱਚਾ ਗੁਰੂ ਤੇ ਇਹ ਕਹਿੰਦਾ ਹੈ ਕਿ ਸਤਿਗੁਰੂ ਜਿਹੜਾ ਗੁਰੂ ਕਾ ਸਿੱਖ ਹੈ, ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਤੋਂ ਇਲਾਵਾ ਹੋਰ ਕਿਸੇ ਨੂੰ ਸੀਸ ਨਾ ਝੁਕਾਵੇ। ਜੇ ਮੱਥਾ ਟੇਕਣਾ ਏ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਨੂੰ ਟੇਕੇ, ਇਸ ਤੋਂ ਇਲਾਵਾ ਹੋਰ ਕਿਸੇ ਨੂੰ ਨਾ ਟੇਕੇ। ਜੇ ਕੋਈ ਗੁਰੂ ਕਾ ਸਿੱਖ ਮਿਲੇ, ਉਹਨੂੰ ਫਤਿਹ ਬੁਲਾਵੇ।
ਤੇ ਉਹ ਗੁਰੂ ਕਾ ਸਿੱਖ ਫਤਿਹ ਬੁਲਾਵੇ। ਜਿਹੜਾ ਗੁਰੂ ਕਾ ਸਿੱਖ ਫਤਿਹ ਬੁਲਾਉਂਦਾ ਏ, ਫਤਿਹ ਬੁਲਾਉਣ ਵਾਲਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੇ ਸੱਜੇ ਪਾਸੇ, ਗੁਰੂ ਜਿਹੜਾ ਫਤਿਹ ਦਾ ਜਵਾਬ ਦਿੰਦਾ ਏ ਉਹ ਗੁਰੂ ਸਾਹਿਬ ਜੀਆਂ ਦੇ ਖੱਬੇ ਪਾਸੇ, ਤੇ ਜਿਹੜਾ ਫਤਿਹ ਦਾ ਜਵਾਬ ਨਹੀਂ ਦਿੰਦਾ ਨਾ, ਉਸ ਦੇ ਵੱਲ ਗੁਰੂ ਸਾਹਿਬ ਜੀਆਂ ਦੀ ਪਿੱਠ ਹੋ ਜਾਂਦੀ ਹੈ। ਗੁਰੂ ਸਾਹਿਬ ਜੀ ਉਹਨਾਂ ਦੇ ਵੱਲ ਮੂੰਹ ਨਹੀਂ ਕਰਦੇ ਜਿਹੜੇ ਸਤਿਗੁਰੂ ਸਾਹਿਬ ਜੀਆਂ ਦੀ ਫਤਿਹ ਨਹੀਂ ਗਜਾਉਂਦੇ, ਫਤਿਹ ਨਹੀਂ ਬੁਲਾਉਂਦੇ। ਸੋ ਇਸ ਪ੍ਰਕਾਰ ਜੇ ਗੁਰੂ ਕਾ ਸਿੱਖ ਮਿਲੇ ਉਹਨੂੰ ਫਤਿਹ ਬੁਲਾਵੇ, ਤੇ ਜਿਹੜਾ ਆਪਣਾ ਸੀਸ ਹੈ ਕੇਵਲ ਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਵਿੱਚ ਹੀ ਰੱਖੇ, ਸਤਿਗੁਰੂ ਸਾਹਿਬ ਜੀਆਂ ਤੋਂ ਇਲਾਵਾ ਹੋਰ ਕਿਸੇ ਨੂੰ ਨਮਸਕਾਰ ਨਾ ਕਰੇ, ਮੱਥਾ ਨਾ ਟੇਕੇ। ਇਹ ਗਿਆਨ ਦੀ ਗੱਲ ਹੈ। ਜੇ ਮਨੁੱਖ ਇਸ ਪ੍ਰਕਾਰ ਸੱਚੇ ਗੁਰੂ ਪਰਮਾਤਮਾ ਅਕਾਲ ਪੁਰਖ ਸ਼ਬਦ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਤੇ ਆਸਰਾ ਕਰ ਲਵੇ, ਇਹਦੀ ਜਿਹੜੀ ਓਟ ਭਾਲ ਲਵੇ, ਤੇ ਫਿਰ ਕਿਸੇ ਪ੍ਰਕਾਰ ਦਾ ਜਿਹੜਾ ਦੁੱਖ ਮਨੁੱਖ ਨੂੰ ਨਹੀਂ ਆਉਂਦਾ। ਸਭ ਫਿਰ ਮਨੁੱਖ ਨੂੰ ਸੁੱਖ ਹੀ ਆਉਣਗੇ। ਪਰ ਗੱਲ ਹੈ ਇਹਨੂੰ ਗੁਰੂ ਨੂੰ ਆਪਣਾ ਬਣਾਉਣ ਦੀ, ਕਿਉਂਕਿ ਭਾਵਨਾ ਨਹੀਂ ਹੈ ਮਨੁੱਖ ਦੇ ਅੰਦਰ, ਮਨੁੱਖ ਦੇ ਅੰਦਰ ਸ਼ਰਧਾ ਨਹੀਂ ਹੈ। ਇਹ ਜਿਹੜੀਆਂ ਚੀਜ਼ਾਂ ਨੇ ਇਹ ਖਤਮ ਹੁੰਦੀਆਂ ਜਾ ਰਹੀਆਂ ਨੇ। ਤੇ ਸ਼ਰਧਾ ਦੀ ਨਾਮ ਗੱਲ ਕਰੀਏ, ਜੇਕਰ ਭਾਵਨਾ ਦੀ ਗੱਲ ਕਰੀਏ ਤੇ ਫਿਰ ਕਹਿ ਦਿੰਦੇ ਕਿ ਪਖੰਡਵਾਦ ਚਲਾ ਰਿਹਾ ਏ, ਬਾਹਮਣਵਾਦ ਆ ਗਿਆ ਇਹਨਾਂ ਦੇ ਵਿੱਚ। ਸੋ ਇਸ ਪ੍ਰਕਾਰ ਨਹੀਂ, ਇਹ ਜਿਹੜੀ ਭਾਵਨਾ ਏ, ਸ਼ਰਧਾ ਏ, ਗੁਰੂ ਦੇ ਨਾਲ ਮਿਲਾਉਣ ਦੇ ਲਈ ਬੜੀ ਜ਼ਰੂਰੀ ਹੈ। ਗੁਰੂ ਦੇ ਗਿਆਨ ਦੀ ਗੱਲ ਕਰਨੀ ਹੋਵੇ ਤੇ ਸ਼ਰਧਾ ਤੇ ਭਾਵਨਾ ਜ਼ਰੂਰੀ ਹੈ। ਇਹਨਾਂ ਦੇ ਨਾਲ ਹੀ ਜਿਹੜਾ ਪਰਮਾਤਮਾ ਨੂੰ ਮਿਲਿਆ ਜਾ ਸਕਦਾ ਏ, ਪਰਮਾਤਮਾ ਦੇ ਨਾਮ ਦੇ ਨਾਲ ਜੁੜਿਆ ਸਕਦਾ ਏ, ਪਰਮਾਤਮਾ ਦੀ ਵਡਿਆਈ ਕੀਤੀ ਜਾ ਸਕਦੀ ਹੈ, ਪਰਮਾਤਮਾ ਦੀ ਕੀਰਤ ਕੀਤੀ ਜਾ ਸਕਦੀ ਹੈ। ਸੋ ਇਸ ਕਰਕੇ ਫਿਰ ਜੇ ਗਿਆਨ ਹੋਣਾ ਏ ਤੇ ਫਿਰ ਪਰਮਾਤਮਾ ਦੇ ਨਾਮ ਦੇ ਨਾਲ ਜੁੜਨਾ ਪਵੇਗਾ, ਪਰਮਾਤਮਾ ਦੀ ਵਡਿਆਈ ਦੇ ਨਾਲ ਜੁੜਨਾ ਪਵੇਗਾ, ਪਰਮਾਤਮਾ ਦੀ ਕੀਰਤ ਕਰਨੀ ਪਵੇਗੀ, ਕਿਉਂਕਿ ਇਹ ਮਨ ਤੇ ਟਿਕਣ ਵਾਲਾ ਨਹੀਂ ਹੈ। ਸਤਿਗੁਰੂ ਸਾਹਿਬ ਜੀ ਕਹਿੰਦੇ, ਕਬਹੂ ਜੀਅਰਾ ਊਬ ਚੜਤ ਹੈ, ਕਬਹੂ ਜਾਏ ਪਇਆਲੇ, ਲੋਭੀ ਜੀਅਰਾ ਥਿਰ ਨਾ ਰਹਤ ਹੈ, ਚਾਰੇ ਕੁੰਡਾ ਭਾਲੇ। ਇਹ ਜਿਹੜਾ ਮਨ ਹੈ ਸਦਾ ਟਿਕਣ ਵਾਲਾ ਨਹੀਂ ਹੈ। ਇਹ ਜਿਹੜਾ ਮਨ ਹੈ ਇਹ ਸਦਾ ਸਥਿਰ ਰਹਿਣ ਵਾਲਾ ਨਹੀਂ ਹੈ। ਇਹਨੂੰ ਕੀ ਕਰਨਾ ਚਾਹੀਦਾ ਏ? ਜਿਸ ਪ੍ਰਕਾਰ ਜਿਹੜਾ ਗਧਾ ਏ ਉਹ ਹਿਣਕਦਾ ਹੀ ਰਹਿੰਦਾ ਏ, ਗਧੇ ਤੇ ਭਾਰ ਲੱਦਿਆ ਜਾਂਦਾ ਏ, ਉਸੇ ਪ੍ਰਕਾਰ ਇਹ ਮਨ ਨੂੰ ਟਿਕਾਉਣ ਦੇ ਲਈ ਇਹ ਤੇ ਭਾਰ ਲੱਦਣਾ ਏ। ਭਾਰ ਕਿਹਦਾ ਲੱਦਣਾ ਏ? ਪਰਮਾਤਮਾ ਦੇ ਨਾਮ ਦਾ। ਜੇ ਇਹ ਮਨ ਨੂੰ ਟਿਕਾਉਣਾ ਚਾਹੁੰਦੇ ਜੇ ਫਿਰ ਪਰਮਾਤਮਾ ਦੇ ਨਾਮ ਦੇ ਨਾਲ ਜੁੜੋ, ਪਰਮਾਤਮਾ ਦੀ ਵਡਿਆਈ ਦੇ ਨਾਲ ਜੁੜੋ। ਜੇ ਪਰਮਾਤਮਾ ਦੇ ਨਾਮ ਤੋਂ ਜਿਹੜਾ ਮਨੁੱਖ ਦਾ ਮਨ ਵਿਹੂਣਾ ਹੋ ਜਾਵੇ, ਇਹ ਕਵੇ ਕਿ ਹੁਣ ਪਰਮਾਤਮਾ ਦਾ ਨਾਮ ਨਹੀਂ ਜਪਣਾ, ਫਿਰ ਕੀਰਤਨ ਸੁਣਨ ਲੱਗ ਪਵੇ। ਜੇ ਕੀਰਤਨ ਤੋਂ ਮਨ ਅੱਕ ਜਾਵੇ ਫਿਰ ਕਥਾ ਸੁਣਨ ਲੱਗ ਪਵੇ।
ਫਿਰ ਜੇ ਕਥਾ ਤੋਂ ਮਨ ਅੱਕ ਜਾਵੇ, ਬਾਣੀ ਸੁਣਨ ਲੱਗ ਪਵੇ। ਇਸ ਪ੍ਰਕਾਰ ਇਹ ਮਨ ਨੂੰ ਸਦਾ ਪਰਮਾਤਮਾ ਦੇ ਨਾਲ ਜੋੜ ਕੇ ਰੱਖੋ ਜੇ ਮਨੁੱਖ ਨੂੰ ਗਿਆਨ ਚਾਹੀਦਾ ਹੈ। ਸੋ ਇਸ ਪ੍ਰਕਾਰ ਜੇ ਇਸ ਮਨ ਨੂੰ ਆਪਾਂ ਜੋੜ ਕੇ ਰੱਖਾਂਗੇ, ਫਿਰ ਪਰਮਾਤਮਾ ਕਿਰਪਾ ਕਰੇਗਾ, ਮਨੁੱਖ ਨੂੰ ਗਿਆਨ ਹੋ ਜਾਵੇਗਾ, ਪਰਮਾਤਮਾ ਦੇ ਨਾਮ ਦੇ ਨਾਲ ਜੁੜਿਆ ਜਾਵੇਗਾ। ਸੋ ਇਹ ਸਤਿਗੁਰੂ ਸਾਹਿਬ ਜੀਆਂ ਨੇ ਪਾਵਨ ਬਚਨਾਂ ਦੇ ਰਾਹੀਂ ਪੰਜਵੀਂ ਪੌੜੀ ਦੇ ਨਾਲ ਜੋ ਪਹਿਲਾ ਸ਼ਲੋਕ ਆਇਆ, ਉਸ ਦੀ ਵਿਚਾਰ ਕੀਤੀ। ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ, ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਦੇਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਸਗਲੇ ਧਰਤੀ ਮਾਲ ਧਨ ਵਰਤਣ ਸਰਬ ਜੰਜਾਲ, ਨਾਨਕ ਮੁਸੈ ਗਿਆਨ ਵਿਹੂਣੀ ਖਾਏ ਗਿਆ ਜਮ ਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।